ਸ਼੍ਰੀ ਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਸ਼੍ਰੋਮਣੀ ਅਕਾਲੀ ਦਲ ਪੁਨਰਸੁਰਜੀਤ ਵੱਲੋਂ ਪੂਰੇ ਸੂਬੇ ਪਾਰ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਏ ਗਏ ਨੇ ਇਹ ਸਿੱਧੇ ਚਲਦੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਵੀ ਬਠਿੰਡਾ ਸ਼ਹਿਰੀ ਪ੍ਰਧਾਨ ਭੋਲਾ ਸਿੰਘ ਗਿੱਲ ਪੱਤੀ ਦੀ ਅਗਵਾਈ ਦੇ ਵਿੱਚ ਸਮੁੱਚੀ ਟੀਮ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਖੂਨਦਾਨੀਆਂ ਦੇ ਵੱਲੋਂ ਖੂਨਦਾਨ ਕੀਤਾ ਗਿਆ ਭੋਲਾ ਸਿੰਘ ਗਿੱਲ ਪੱਤੀ ਦੇ ਵੱਲੋਂ ਬੋਲਦਿਆ ਗਿਆ ਕਿ ਸਾਨੂੰ ਗੁਰੂ ਸਾਹਿਬ ਦੀਆਂ ਦਿੱਤੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਤੇ ਉਹਨਾਂ ਦੇ ਵੱਲ ਚਾਹੀਦਾ ਇੱਕ ਸਵਾਲ ਦਾ ਜਵਾਬ ਦਿੰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਸਿੱਖੀ ਸਿਧਾਂਤਾਂ ਤੋਂ ਦੂਰ ਹੋਣ ਦਾ ਕਾਰਨ ਇਹ ਹੈ ਕਿ ਜਿਹੜੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ ਜਾਂ ਫਿਰ ਧਾਰਮਿਕ ਸੰਸਥਾਵਾਂ ਨੇ ਉਹ ਇੱਕ ਪਰਿਵਾਰ ਦੇ ਗਲਬੇ ਦੇ ਵਿੱਚ ਹੋਣ ਕਾਰਨ ਸਿੱਖੀ ਸਿਧਾਂਤਾਂ ਤੇ ਪੂਰਾ ਕੰਮ ਨਹੀਂ ਕੀਤਾ ਗਿਆ ਸਿਰਫ ਪਰਿਵਾਰ ਦੇ ਵਿੱਚ ਆਪਣੀ ਰਾਜਨੀਤੀ ਚਮਕਾਈ ਗਈ ਹੈ ਜਿਸ ਕਾਰਨ ਨੌਜਵਾਨ ਸਿੱਖੀ ਸਿਧਾਂਤਾਂ ਤੋਂ ਦੂਰ ਹੋ ਗਏ ਨੇ ਸਰ ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਕੀ ਮੇਰਾ ਨਾਮ ਪੋਲਾ ਸਿੰਘ ਗਿਲਪਤੀ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਆਪਣਾ ਕੈਂਪ ਲਾਇਆ ਗਿਆ ਜੀ ਕਿਸ ਵਕਤ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਪੰਜਾਬ ਪੱਧਰ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਰੇ ਪੰਜਾਬ ਚ ਜ਼ਿਲ੍ਹਾ ਪੱਧਰੀ ਖੂਨਦਾਨ ਕੈਂਪ ਲੱਗੇ ਨੇ ਉਸ ਲੜੀ ਤਹਿਤ ਅਸੀਂ ਬਠਿੰਡਾ ਜ਼ਿਲ੍ਹੇ ਵੱਲੋਂ ਸਮੁੱਚੀ ਟੀਮ ਨੇ ਰਲ ਕੇ ਖੂਨਦਾਨ ਕੈਂਪ ਲਾਇਆ ਅਸੀਂ ਅੱਜ ਦੇ ਦਿਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਖਿਆਵਾਂ ਨੂੰ ਉਹਨਾਂ ਵੱਲੋਂ ਦਿੱਤੇ ਬਲੀਦਾਨ ਨੂੰ ਯਾਦ ਕਰਦੇ ਹੋਏ ਜ਼ੁਲਮ ਦੇ ਖਿਲਾਫ ਜਿਹੜਾ ਲੜਾਈ ਦਾ ਆਗਾਜ਼ ਹੈ ਉਹਨੂੰ ਹੋਰ ਤੇਜ਼ ਕਰਨ ਵਾਸਤੇ ਸਾਰਿਆਂ ਨੇ ਐਲਾਨ ਵੀ ਕੀਤਾ ਤੇ ਇਸ ਗੱਲ ਦਾ ਸਾਰਿਆਂ ਨੇ ਬਚਨਬੱਧਤਾ ਪ੍ਰਗਟਾਈ ਹੈ ਕਿ ਸਾਡੇ ਗੁਰੂ ਸਾਹਿਬ ਵੱਲੋਂ ਦਰਸਾਏ ਮਾਰਗ ਤੇ ਚੱਲਦੇ ਆਂ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਪੁਨਰਸਜੀਤ ਵੱਲੋਂ ਜਿਹੜੀ ਲੜਾਈ ਸ਼ੁਰੂ ਕੀਤੀ ਗਈ ਹੈ ਉਸ ਲੜਾਈ ਨੂੰ ਹੋਰ ਤੇਜ ਗੁਰੂ ਸਾਹਿਬ ਦੀਆਂ ਸਖਿਆਵਾਂ ਮੁਤਾਬਕ ਕਰਾਂਗੇ। ਕਿਉਂ ਜਿਵੇਂ ਹੁਣ ਸਿੱਕੀ ਦੇ ਦਿਨ ਚੱਲ ਰਹੇ ਸ਼ਹੀਦਾਂ ਦੇ ਦਿਨ ਚੱਲ ਰਹੇ ਆ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਕਿਸਾਂ ਤੋਂ ਜਾਂ ਤੱਕ ਦੀ ਸਿੱਖੀ ਸਿਧਾਤਾ ਤੋਂ ਦੂਰ ਹੁੰਦੀ ਜਾ ਰਹੀ ਕੀ ਕਾਰਨ ਸਮਝੋ? ਆ ਇਹਦੇ ਵਿੱਚ ਵੀ ਅਸੀਂ ਇਹ ਸਮਝਦੇ ਆਂ ਕਿ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀਆਂ ਤਿੰਨ ਵੱਡੀਆਂ ਇੰਸਟੀਚਿਊਸ਼ਨ ਨੇ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਇਹ ਤਿੰਨੇ ਸੰਸਥਾਵਾਂ ਇੱਕ ਪਰਿਵਾਰ ਦੇ ਗਲ ਵਿੱਚ ਹੋਣ ਕਰਕੇ ਜਿਹੜੀਆਂ ਸੰਸਥਾਵਾਂ ਦੀਆਂ ਪਰੰਪਰਾਵਾਂ ਨੇ ਮर्यादाਵਾਂ ਨੇ ਉਹਨਾਂ ਦਾ ਪਿਛਲੇ ਸਮੇਂ 'ਚ ਘੋਰ ਘਾਣ ਕੀਤਾ ਗਿਆ ਜਿਸ ਦੀ ਵਜ੍ਹਾ ਕਰਕੇ ਅਸੀਂ ਸਮਝਦੇ ਹਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਸਿੱਖੀ ਤੋਂ ਦੂਰ ਹੋਈ ਹੈ ਅਸੀਂ ਸਿੱਖੀ ਦੀ ਜਿਹੜਾ ਮਹਾਨ ਵਿਰਸਾ ਸੀਗਾ ਸਾਡੇ ਨੌਜਵਾਨ ਬੱਚਿਆਂ ਨੂੰ ਦੱਸਣਾ ਸੀਗਾ ਅਸੀਂ ਉਸ ਦੇ ਵਿੱਚ ਸਮਝਦੇ ਹਾਂ ਕਿ ਇੱਕ ਪਰਿਵਾਰ ਨੇ ਆਪਦੀ ਰਾਜਨੀਤੀ ਚਮਕਾਉਣ ਖਾਤਰ ਉਸ ਦਾ ਨੁਕਸਾਨ ਕੀਤਾ ਤੇ ਜੇਕਰ ਅਸੀਂ ਸਹੀ ਮਾਣੇ ਚ ਸਿੱਖੀ ਸਿਧਾਂਤਾਂ ਨੂੰ ਇਹ ਤਿੰਨੇ ਇੰਸਟੀਚਿਊਸ਼ਨਾਂ ਉੱਪਰ ਰਨਾਈਆਂ ਹੋ ਕੇ ਸਿੱਖ ਕੌਮ ਪ੍ਰਤੀ ਵਚਨਬੱਧਤਾ ਰੱਖਦੀਆਂ ਤਾਂ ਇਹ ਦਿਨ ਸਾਨੂੰ ਨਹੀਂ ਦੇਖਣੇ ਪੈਣੇ ਸੀ ਕੀ ਨਾ ਮੈਂ ਕੀ ਕਹਿਣਾ ਚਾਹੁੰਦਾ ਮੈਂ ਆਤਮਾ ਸਿੰਘ ਚੈਲ ਸ਼੍ਰੋਮਣੀ ਪੂਰਨ ਸਰਜੀਤ ਕਾਲੀਦਲ ਦਾ ਜ਼ਿਲ੍ਹੇ ਦਾ ਸਰਪ੍ਰਸਤ ਹੋਣ ਦੇ ਨਾਤੇ ਅੱਜ ਅਸੀਂ ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਆਂਦੇ 350 ਸਾਲਾ ਸੀ ਦੀ ਦੇਸ਼ ਨੂੰ ਮਮਨਾਂ ਨੂੰ ਦੇ ਵਾਸਤੇ ਸਰਕਾਰੀ ਹਸਪਤਾਲ ਦੇ ਵਿੱਚ ਤੇ ਬਲੱਡ ਕੈਂਪ ਲਾਇਆ ਹੈਗਾ ਇਹਦੇ ਵਿੱਚ ਸਾਰੀ ਜਿਹੜੀ ਨਵੀਂ ਕਾਲੀ ਦਲ ਬਣੀ ਹੈ ਸਾਰੀ ਇੱਥੇ ਹਾਜ਼ਰ ਹੈਗੀ ਤੇ ਅਸੀਂ ਇਹੀ ਸਨੇਹਾ ਦੇਣਾ ਚਾਹੁੰਦੇ ਆ ਵੀ ਗੁਰੂਆਂ ਦੇ ਜਿਹੜੇ ਸਹਾਸਤ ਹੈਗੀ ਕੁਰਬਾਨੀਆਂ ਹੈਗੀਆਂ ਤੇ ਮੁਗਲਾਂ ਦੇ ਰਾਜ ਦੇ ਵਿੱਚ ਜਿਵੇਂ ਕਿ ਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਯਾ ਮਤੀ ਦਾ ਸਤੀ ਦਾਸ ਤੇ ਦਿਆਲਾ ਜੀ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਕੁਰਬਾਨੀਆਂ ਨੂੰ ਤਾਜ਼ਾ ਕਰਨ ਵਾਸਤੇ ਯਾਦ ਕਰਨ ਵਾਸਤੇ ਖੂਨਦਾਨ ਕੈਂਪ ਲਾਇਆ ਹੈ ਵੱਧ ਤੋਂ ਵੱਧ ਇਹੀ ਵੀਲ ਕਰਾਂਗੇ ਵੀ ਨੌਜਵਾਨ ਪੀੜ੍ਹੀ ਨੂੰ ਵੀ ਵੀ ਭਾਈ ਬਲੱਡ ਦੇ ਕੇ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਹਨ ਉਹਨਾਂ ਨੂੰ ਯਾਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ